ਬਜ਼ੁਰਗ ਜੋੜਾ ਹੈ, ਜਿਨ੍ਹਾਂ ਨੂੰ ਉਹਨਾਂ ਦੇ ਪੁੱਤ ਦੇ ਘਰੋਂ ਕੱਢ ਦਿੱਤਾ, ਜਿੱਥੇ ਉਹ ਰਹਿ ਰਹੇ ਨੇ। ਗਰਮੀ ਹੋਵੇ ਜਾਂ ਸਰਦੀ ਹੋਵੇ, ਇਸ ਮਾਹੌਲ ਦੇ ਵਿੱਚ ਜਿਹੜਾ ਰਹਿਣਾ ਪੈ ਰਿਹਾ।
ਇਹ ਵੇਲੇ 14-15 ਸਾਲ ਹੀ ਗਿਣ ਲਓ, ਇਹ ਅਸੀਂ ਆਪਣੀ ਪਕਾਉਂਦੇ ਹਾਂ, ਆਪਣੀ ਖਾਂਦੇ ਹਾਂ। 6-7 ਸਾਲ ਹੋ ਗਏ ਆ, ਨੂੰਹ ਪੇਕੇ ਚਲੇ ਗਈ, ਪੋਤੇ ਲੈ ਗਈ ਆ ਤੇ ਮੁੰਡਾ ਸਾਨੂੰ ਉਹ ਨਹੀਂ ਪੁੱਛਦਾ। ਮੈਂ ਕਦੀ ਕਿਤਿਓਂ ਮੰਗ ਮੰਗ ਕੇ, ਮੰਗ ਮੰਗ ਕੇ ਪੈਸਾ ਧੇਲਾ, ਚਾਹੇ ਰੋਟੀ ਮੰਗ ਕੇ ਲਿਆ ਕੇ, ਜੇ ਮੇਰੇ ਕੋਲ ਪੱਕ ਗਈ ਇੱਥੇ ਤਾਂ ਪਕਾ ਤੀ, ਨਹੀਂ ਤਾਂ ਮੈਂ ਕਿਤੇ ਮੰਗ ਕੇ ਲੈ ਆਉਣਾ। ਹੁਣ ਇਹੋ ਜਿਹੇ ਮੀਂਹ ਦੇ ਵਿੱਚ ਮੈਂ ਕਿੱਥੋਂ ਪਕਾਉਣੀ ਬਾਹਰ? ਜਦੋਂ ਸਾਨੂੰ ਘਰ ਨਹੀਂ ਟਿਕਣ ਦਿੰਦਾ, ਜਦੋਂ ਪੀ ਲੈਣੀ ਤੇ ਅੱਗੇ ਗਾਲ ਮੰਦਾ ਕਰਨਾ ਤੇ ਦਾਤਰ ਕੱਢ ਲੈਣਾ ਤੇ ਵਿਖਾਉਣਾ। ਅਸੀਂ ਹੱਥ ਜੋੜ ਜੋੜ ਕੇ ਬਚਦੇ ਰਹੇ। ਆਹ ਕੁੱਲੀ ਪਾਈ ਆ, ਇਹਦੇ ਵਿੱਚ ਰਹਿਣਾ ਬਹਿਣਾ। ਕੋਈ ਸਾਡਾ ਨਾ ਬੱਤੀ ਦਾ ਨਾ ਪੱਖੇ ਦਾ। ਰਾਤ ਮੈਂ ਬੁੱਢੜੀ ਨੂੰ ਝੱਲ ਮਾਰਦਾ ਰਹਿਣਾ। ਪੁੱਤ ਕਪੁੱਤ ਹੋ ਗਏ ਆ, ਮਾਂ ਪਿਓ ਕੋ ਨਹੀਂ ਹੋਇਆ ਜਾਂਦਾ। ਅਸੀਂ ਫੇਰ ਵੀ ਇਹਦੇ ਹੋਏ ਮਰਦੇ ਹਾਂ, ਪਰ ਨਹੀਂ, ਇਹਨੇ ਨਹੀਂ ਸਾਨੂੰ ਕੋਈ ਸੋਚਿਆ।
ਇਸ ਸਮੇਂ ਪਿੰਡ ਡੇਰੀਵਾਲ 'ਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਜਦੋਂ ਇਸ ਪਿੰਡ ਦੇ ਵਿੱਚ ਐਂਟਰ ਹੋਏ ਸਾਂ ਤਾਂ ਇੱਕ ਖੁਸ਼ਹਾਲੀ ਵਾਲਾ ਜਿਹੜਾ ਮਾਹੌਲ ਹੁੰਦਾ ਉਹ ਦੇਖਣ ਨੂੰ ਮਿਲਿਆ, ਮਗਰ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਜਦੋਂ ਇਸ ਜਗ੍ਹਾ ਦਾ ਮਾਹੌਲ ਦੇਖਿਆ ਤਾਂ ਜ਼ਰੂਰ ਅੱਖਾਂ ਨਮ ਹੋ ਗਈਆਂ। ਇੱਕ ਤਸਵੀਰ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਬਜ਼ੁਰਗ ਜੋੜਾ ਹੈ, ਜਿਨ੍ਹਾਂ ਨੂੰ ਉਹਨਾਂ ਦੇ ਪੁੱਤ ਦੇ ਨਾਲ ਘਰੋਂ ਕੱਢ ਦਿੱਤਾ ਤੇ ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ ਜਿੱਥੇ ਉਹ ਰਹਿ ਰਹੇ ਨੇ। ਗਰਮੀ ਹੋਵੇ ਜਾਂ ਸਰਦੀ ਹੋਵੇ, ਇਸ ਮਾਹੌਲ ਦੇ ਵਿੱਚ ਜਿਹੜਾ ਰਹਿਣਾ ਪੈ ਰਿਹਾ, ਕਿਉਂਕਿ ਇਹ ਇੱਕ ਪੈਲੀ ਹੈ ਜਿਸ ਦੇ ਵਿੱਚ ਇਹ ਬਜ਼ੁਰਗ ਜੋੜਾ ਜਿਹੜਾ ਰਹਿ ਰਿਹਾ ਤੇ ਬੜੇ ਜਿਹੜੇ ਨਰਕ ਭਰੀ ਜ਼ਿੰਦਗੀ ਹੈ ਉਹ ਜੀਣ 'ਚ ਮਜਬੂਰ ਹੈਗਾ। ਇੱਕ ਤਸਵੀਰ ਤੁਹਾਨੂੰ ਅੰਦਰ ਦੀ ਵੀ ਜ਼ਰੂਰ ਸਾਂਝੀ ਕਰ ਦਿੰਦੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸੇ ਵੀ ਸਮੇਂ ਕੋਈ ਮੀਂਹ ਆਵੇ, ਹਨੇਰੀ ਆਵੇ, ਤਾਂ ਇਹ ਜਿਹੜਾ ਇਹਨਾਂ ਨੇ ਛੋਟਾ ਜਿਹਾ ਇੱਕ ਆਪਣਾ ਬਣਾਇਆ ਹੋਇਆ ਸੈਟਅਪ, ਇਹ ਕਦੀ ਵੀ ਡਿੱਗ ਸਕਦਾ ਹੈ। ਤੇ ਬਜ਼ੁਰਗ ਦੇ ਜੋੜਾ ਜਿਹੜੇ ਹਾਲਾਤ ਨੇ ਜਿਹੜੇ ਖਸਤਾ ਹੋਏ ਹੋਏ ਨੇ ਤੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੋਏ ਪਏ ਨੇ। ਤੇ ਗੱਲਬਾਤ ਵੀ ਜ਼ਰੂਰ ਸਾਂਝੀ ਕਰਾਂਗੇ ਕਿ ਇਸ ਤਰ੍ਹਾਂ ਦੀ ਜਿਹੜੀ ਮਜਬੂਰੀ ਬਣੀ ਹੈ, ਕਿਵੇਂ ਬਣੀ ਹੈ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ। ਬਾਪੂ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇਹ ਇਸ ਤਰ੍ਹਾਂ ਦੇ ਹਾਲਾਤ ਕਿਵੇਂ, ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ?
ਪੁੱਤ ਪੈਦਾ ਤਾਂ ਦੇ ਨਿਆਣੇ ਤੇ ਚਲੋ ਜੰਮੇ ਸੀਗੇ, ਸੁੱਖ ਨੂੰ ਜੰਮੇ ਸੀਗੇ। ਮੈਂ ਮਹਾਰਾਜ ਗਾੜੀ ਹੱਥ ਜੋੜ ਜੋੜ ਕੇ ਲਏ ਆ, ਪਰ ਹੁਣ ਹਾਲਾਤ ਸਾਡੇ ਮਾੜੇ ਹੋ ਗਏ ਆ। ਇਸ ਵੇਲੇ 14-15 ਸਾਲ ਹੀ ਗਿਣ ਲਓ, ਇਹ ਅਸੀਂ ਆਪਣੀ ਪਕਾਉਂਦੇ ਹਾਂ, ਆਪਣੀ ਖਾਂਦੇ ਹਾਂ। ਹੁਣ 6-7 ਸਾਲ ਹੋ ਗਏ ਆ, ਨੂੰਹ ਪੇਕੇ ਚਲੇ ਗਈ, ਪੋਤੇ ਲੈ ਗਈ ਆ ਤੇ ਮੁੰਡਾ ਸਾਨੂੰ ਉਹ ਨਹੀਂ ਪੁੱਛਦਾ।
ਤੇ ਮੈਂ ਵੀ ਲੱਕੋਂ ਰਹਿ ਗਿਆ, ਬੁੱਢੜੀ ਉਹ ਮੰਜੇ ਤੇ ਪਈ ਆ। ਤੇ ਮੈਂ ਕਦੀ ਕਿਤਿਓਂ ਮੰਗ ਮੰਗ ਕੇ, ਮੰਗ ਮੰਗ ਕੇ ਪੈਸਾ ਧੇਲਾ, ਚਾਹੇ ਰੋਟੀ ਮੰਗ ਕੇ ਲਿਆ ਕੇ, ਜੇ ਮੇਰੇ ਕੋਲ ਪੱਕ ਗਈ ਇੱਥੇ ਤੇ ਪਕਾ ਤੀ, ਨਹੀਂ ਤੇ ਮੈਂ ਕਿਤੇ ਮੰਗ ਕੇ ਲੈ ਆਉਣਾ। ਹੁਣ ਇਹੋ ਜਿਹੇ ਮੀਂਹ ਦੇ ਵਿੱਚ ਮੈਂ ਕਿੱਥੇ ਪਕਾਉਣੀ ਬਾਹਰ? ਤੇ ਜਾ ਕੇ ਮੈਂ ਰੋਟੀ ਲੈਣ ਗਿਆ ਤੇ ਇੱਥੇ ਮੰਜੇ ਤੇ ਵਿਚਾਰੀ ਰਿੰਗਣ ਡਈ ਮੀਂਹ ਦੇ ਵਿੱਚ। ਫੇਰ ਆ ਕੇ ਅੰਦਰ ਕਰਨ ਲੱਗਾ ਤੇ ਡਿੱਗ ਪਈ। ਫੇਰ ਮੈਂ ਪੁੱਤ ਰੋ ਕਰਾ ਕੇ ਅੰਦਰ ਕੀਤੀ ਆ। ਹੈਂ, ਆਹ ਲੀੜੇ ਲਾਹ ਕੇ ਤੇ ਹੁਣ ਮੈਂ ਫੇਰ ਪਾਇਆ, ਵੇਖ ਲਓ ਲੀੜੇ ਲਾਹੇ ਆ। ਤੇ ਆਪਣੇ ਵੀ ਭਿੱਜੇ ਮੇਰੇ ਕਿਤੇ ਗੜੋਚ ਹੋਏ ਤੇ ਠੰਡ ਦੇ ਨਾਲ।
ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦੇ?
ਮੈਨੂੰ 13 ਸਾਲ ਹੋ ਗਏ ਪੁੱਤ ਇਸ ਬੰਬੀ ਦੇ ਉੱਤੇ।
13 ਸਾਲ ਹੋ ਗਏ ਪੁੱਤ ਨੇ ਘਰੋਂ ਕੱਢ?
ਸਾਲ ਹੋ ਗਏ, 13 ਸਾਲ ਹੋ ਗਏ ਬੰਬੀ ਤੇ। ਜਦੋਂ ਸਾਨੂੰ ਘਰ ਨਹੀਂ ਟਿਕਣ ਦਿੰਦਾ, ਜਦੋਂ ਪੀ ਲੈਣੀ ਤੇ ਅੱਗੇ ਗਾਲ ਮੰਦਾ ਕਰਨਾ ਤੇ ਦਾਤਰ ਕੱਢ ਲੈਣਾ ਤੇ ਵਿਖਾਉਣਾ। ਅਸੀਂ ਹੱਥ ਜੋੜ ਜੋੜ ਕੇ ਵੱਜਦੇ ਰਹੇ, ਉਹ ਪੁੱਤ ਤੇਰੇ ਘਰ ਦੀ ਨੂੰ ਨਾ ਮਾੜਾ ਆਖੀਏ, ਅਸੀਂ ਤੈਨੂੰ ਨਾ ਮਾੜਾ ਆਖੀਏ, ਸਾਨੂੰ ਕਿਹੜੀ ਗੱਲੋਂ ਤੰਗ ਕਰਦਾ ਹੈਂ? ਉਹ ਜ਼ਿਮੀਂਦਾਰ ਗਿਆ, ਆਂਹਦਾ ਜਾ ਬੰਬੀ ਤੇ ਮੈਂ ਚਾਬੀ ਦੇਨਾ, ਤੇ ਪੈਲੀ ਉਹਨੇ ਠੇਕੇ ਤੇ ਦਿੱਤੀ ਆ। ਇਹ ਬੰਬੀ ਦਾ ਬੂਹਾ ਖੋਲ੍ਹ ਕੇ ਦੇ ਕੇ ਗਿਆ ਮੈਨੂੰ। ਆਪ ਬਾਹਰ ਰਹਿੰਦਾ, ਉਹ ਜਿੱਥੇ ਮੈਂ ਰਹਿੰਦਾ, ਆਹ ਕੁੱਲੀ ਪਾਈ ਆ, ਇਹਦੇ ਵਿੱਚ ਰਹਿੰਦਾ ਬਹਿੰਦਾ। ਕੋਈ ਸਾਡਾ ਨਾ ਬੱਤੀ ਦਾ, ਨਾ ਪੱਖੇ ਦਾ। ਰਾਤ ਮੈਂ ਬੁੱਢੜੀ ਨੂੰ ਝੱਲ ਮਾਰਦਾ ਰਹਿੰਦਾ, ਮੱਖੀਆਂ ਇਹ ਮੱਛਰ ਝੱਲਦਾ। ਆਪ ਵੀ ਮੈਂ ਜਾ ਕੇ ਤੇ ਕਿਤੇ ਮੰਦਾ ਹਾਲ ਆ। ਆਹ ਵੇਖੋ ਕਿਸ ਤਰ੍ਹਾਂ ਲੜ ਲੜ ਕੇ ਮੇਰੇ ਹੋਏ ਆ। ਹੈਂ, ਜ਼ਿਆਦਾ ਮੰਦਾ ਹਾਲ ਆ ਪੁੱਤ।
ਬਾਪੂ ਜੀ, ਕਿੰਨਾ ਕੁ ਦੁੱਖ ਹੁੰਦਾ ਹੈ ਬਚਪਨ ਦੇ ਵਿੱਚ ਜਦੋਂ ਤੁਹਾਨੂੰ ਪਾਲਿਆ ਗਿਆ ਤੇ ਕੀ ਆਸਾਂ ਲਾਈਆਂ ਸੀ ਤੇ ਅੱਜ ਕੀ ਦੇਖਣ ਨੂੰ ਮਿਲ ਰਿਹਾ?
ਹਾਏ ਪੁੱਤ, ਹੁਣ ਚੇਤਾ ਆਉਂਦਾ, ਹੁਣ ਚੇਤਾ ਆਉਂਦਾ ਈ। ਪੁੱਤ ਕਪੁੱਤ ਹੋ ਗਏ ਆ, ਮਾਂ ਪਿਓ ਕੋ ਨਹੀਂ ਹੋਇਆ ਜਾਂਦਾ। ਅਸੀਂ ਫੇਰ ਵੀ ਇਹਦੇ ਹੋਏ ਮਰਦੇ ਹਾਂ, ਪਰ ਨਹੀਂ, ਇਹਨੇ ਨਹੀਂ ਸਾਨੂੰ ਕੋਈ ਸੋਚਿਆ ਭਈ ਕਿਸ ਤਰ੍ਹਾਂ ਵਕਤਾਂ ਨਾਲ ਪਾਲਿਆ, ਕਿਸ ਤਰ੍ਹਾਂ ਲੈ ਕੇ ਇਹਨਾਂ ਨੇ ਸਾਂਭਿਆ। ਉਦੋਂ ਗਿੱਲੇ ਮੇਰੇ ਵਰਗੇ ਕਮਾਈ ਕਰਨੀ ਤੇ ਇਹਨੂੰ ਹਸਪਤਾਲਾਂ 'ਚ ਲੈ ਕੇ ਜਾਣਾ ਬੁੱਢੜੀ ਨੇ। ਤੇ ਅੱਜ ਸਾਡੇ ਤੇ ਟਾਈਮ ਆਇਆ, ਸਾਡੀ ਬਾਤ ਹੀ ਨਹੀਂ ਪੁੱਛਦੇ।
ਬਾਪੂ ਜੀ, 13 ਸਾਲ ਹੋ ਗਏ, 13 ਸਾਲ ਦੇ ਵਿੱਚ ਇੱਕ ਵਾਰ ਵੀ ਨਹੀਂ ਆ ਕੇ ਪੁੱਛਿਆ ਕਿ ਬਾਪੂ ਜੀ ਕਿੱਦਾਂ, ਮਾਤਾ ਜੀ ਕਿੱਦਾਂ?
ਜੇ ਆਉਂਦਾ ਵੀ ਆ, ਆਉਂਦਾ ਵੀ ਆ, ਪਰ ਸਾਨੂੰ ਉਹਦੀ ਆਸ ਨਹੀਂ। ਆਉਣਾ, ਰੱਜੇ ਨੇ ਆਉਣਾ ਤੇ ਫਿਰ ਤੁਰ ਕੇ ਚਲੇ ਜਾਣਾ, ਰੱਜੇ ਨੇ ਆਉਣਾ, ਫਿਰ ਤੁਰ ਕੇ ਚਲੇ ਜਾਣਾ। ਇਹ ਨਹੀਂ ਆਖਣਾ ਤੁਹਾਡੇ ਕੋਲ ਕੋਈ ਪੈਸਾ ਹੈਗਾ, ਕੋਈ ਤੇ ਚੀਜ਼ ਲਿਆਉਣਾ ਜੀ ਨਾ। ਇਹ ਸਹੁੰ ਹੀ ਉਹਨੇ ਪਾਈ ਆ ਭਈ ਮੈਂ ਇਹਨਾਂ ਨੂੰ ਨਹੀਂ ਦੇ ਸਕਦਾ, ਪੀਣ ਨੂੰ ਚਾਹੀਦੇ ਆ। ਹੈਂ।
ਬਾਪੂ ਜੀ, ਕਦੀ ਧੀਆਂ ਨੇ ਆ ਕੇ ਸਾਰ ਲਈ ਤੁਹਾਡੀ?
ਧੀਆਂ ਪੁੱਛਦੀਆਂ ਪੁੱਤ। ਅੱਜ ਮੈਂ ਆਖਾਂ ਧੀਆਂ, ਜੇ ਅੱਜ ਮੈਂ ਉਹਨਾਂ ਨੂੰ ਇਹ ਛਿਣਕਾਂ ਭਲਕੇ ਸਾਡੇ ਕੋਲ ਆਊ ਕਿਹੜਾ? ਪਰ ਧੀਆਂ ਮੇਰੀਆਂ ਪੁੱਛਦੀਆਂ, ਉਹ ਜਿੰਨੇ ਜੋਗੀਆਂ, ਉਹ ਵੀ ਗਰੀਬਾਂ ਘਰਾਂ 'ਚ ਆ, ਉਹ ਕਿਹੜੀਆਂ ਸ਼ਾਹੂਕਾਰਨੀਆਂ। ਉਹ ਲੀੜਾ ਲੱਤਾ ਆਉਂਦੀਆਂ ਵਿਚਾਰੀਆਂ, ਧੋ ਕੇ ਦੇ ਜਾਂਦੀਆਂ, ਜਿਹੜੇ ਮੋਟੇ ਲੀੜੇ ਦੂਜੇ ਤੇ ਮੈਂ ਧੋ ਲੈਂਦਾ। ਲੀੜਾ ਲੱਤਾ ਸਵਾ ਕੇ ਦੇ ਕੇ ਜਾਂਦੀਆਂ, ਨੰਗੇ ਨਾ ਬਹਵੋ। ਜੇ ਪੁੱਤ ਤੇ ਨੂੰਹ ਕੋਈ ਨਿਕੰਮੇ ਹੋ ਗਏ ਤੇ ਅਸੀਂ ਤੇ ਹੈਗੀਆਂ ਹੀ ਆ ਨਾ। ਉਹਨਾਂ ਦਾ ਥੋੜ੍ਹਾ ਬਹੁਤਾ ਸਾਨੂੰ ਠੀਕ ਆ ਆਸਰਾ, ਬਾਕੀ ਇਹਨਾਂ ਦਾ ਕੋਈ ਨਹੀਂ, ਨਾ ਨੂੰਹ ਦਾ ਤੇ ਨਾ ਪੁੱਤ ਦਾ। ਪੋਤੇ ਵੀ ਨਹੀਂ ਸਾਨੂੰ ਸ਼ਕਲ ਵਿਖਾਈ।
ਕਦੀ ਸ਼ਕਲ ਨਹੀਂ ਦੇਖੀ 13 ਸਾਲਾਂ 'ਚ ਉਹਨਾਂ ਦੀ?
ਪੁੱਤ ਉਹਨਾਂ ਨੇ ਮੁੜ ਕੇ ਛੱਜਿਓਂ ਲੈ ਗਈ, ਉਹਨੇ ਮੂੰਹ ਹੀ ਨਹੀਂ ਵਿਖਾਇਆ। ਉਹਨੇ ਨਹੀਂ ਸਾਡੇ ਪੱਲੇ ਪਾਇਆ ਕੁਛ, ਭਈ ਖੌਰਿਆ ਹੌਸਲੇ ਨਾਲ ਬਚੇ ਰਹਿਣ। ਹੁਣ ਜਦੋਂ ਸਾਨੂੰ ਕੁਛ ਘਰ ਨਹੀਂ ਦੀਂਹਦਾ, ਅਸੀਂ ਵਿੱਚੇ ਵਿੱਚ, ਵਿੱਚੇ ਵਿੱਚ ਰਿੱਝਦੇ ਭੁੱਜਦੇ ਆ। ਵੇਖੋ, ਇਹ ਲੋਕ ਜੀਆ ਜੰਤ ਲੱਭਦੇ ਆ, ਅੱਜ ਅਸੀਂ ਉਜਾੜ ਦੇ ਵਿੱਚ ਇਕੱਲੇ ਪਏ ਆ। ਸਾਡਾ ਵਾਲੀ ਵਾਰਸ ਕੌਣ ਆ? ਇੱਥੇ ਢਿੱਲੇ ਹੋ ਜਾਈਏ, ਸਾਨੂੰ ਚੁੱਕੇ ਕਿਹੜਾ? ਰੋ ਰੋ ਕੇ ਦਿਨ ਕੱਢਣ ਡਏ ਆ।
ਬਾਪੂ ਜੀ, ਪਿਓ ਤੇ ਮਾਂ ਨੂੰ ਜਿਹੜਾ ਪੋਤਰਿਆਂ ਦਾ ਜਿਹੜਾ ਚਾਅ ਹੁੰਦਾ, ਬੜਾ ਹੁੰਦਾ, ਤੇ ਇੰਨੇ ਸਾਲ ਹੋ ਗਏ ਆ ਇੱਥੇ ਰਹਿ ਰਹੇ ਹੋ, ਕਦੀ ਮੁੱਖ ਵੀ ਨਹੀਂ ਦਿਖਾਇਆ?
ਨਾ ਪੁੱਤ, ਉਹਨਾਂ ਤੇ ਦੱਸਿਆ, ਮਾਂ ਜੋ ਲੈ ਗਈ, ਉਹ ਮੁੜ ਕੇ ਉਹਨੇ ਸ਼ਕਲ ਹੀ ਨਹੀਂ ਵਿਖਾਈ, ਉਹਨੇ ਨਹੀਂ ਸ਼ਕਲ ਵਿਖਾਈ ਪੋਤਿਆਂ ਦੀ।
ਹੁਣ ਆਸ ਕਰਦੇ ਹੋ ਕਦੀ ਪੋਤੇ ਆ ਕੇ ਤੁਹਾਨੂੰ ਪੁੱਛਣ?
ਮੈਨੂੰ ਮੇਰ ਨਹੀਂ ਪੁੱਤ, ਜੇ ਪੁੱਤ ਕਪੁੱਤ ਹੋ ਸਕਦਾ ਤੇ ਪੋਤਿਆਂ ਕਿੱਥੋਂ ਮੁੜ ਕੇ ਪੁੱਛਣਾ।
ਬਾਪੂ ਜੀ, ਮਾਤਾ ਜੀ ਨੂੰ ਕੀ ਹੋਇਆ? ਮਾਤਾ ਜੀ
ਤਿੰਨ ਵਾਰੀ ਤਾਂ ਪੁੱਤ ਪਹਿਲਾਂ ਲੱਕ 'ਚ ਸੱਟ ਲੱਗੀ ਆ, ਫੇਰ ਆਹ ਪੌੜੀਆਂ ਚੜ੍ਹਨ ਲੱਗੀ, ਇਸ ਤਰ੍ਹਾਂ ਛਿੱਟਾ ਸੀ ਤੇ ਮੈਂ ਪੱਠੇ ਵੱਢਣ ਗਿਆ ਇੱਥੋਂ ਲਾਗੋਂ ਹੀ, ਇਹ ਡਿੱਗ ਪਈ ਆ। ਉਹ ਜ਼ਿਮੀਂਦਾਰ ਜਿਹਨੇ ਪੈਲੀ ਠੇਕੇ ਤੇ ਲਈ ਆ, ਉਹ ਤੇ ਮਜ਼੍ਹਬੀ ਸੀ ਉਹਦਾ। ਇਹ ਜਦੋਂ ਡਿੱਗੀ ਆ, ਮੋਢਾ ਵੱਜਾ, ਇਹ ਨਿਕਲ ਗਿਆ, ਅਰਕ ਵੱਜੀ ਆ, ਇਹ ਟੁੱਟ ਗਈ। ਇਹਨੂੰ ਫੇਰ ਮੈਂ ਲੈ ਕੇ ਤੁਰਿਆ ਫਿਰਦਾ ਰਿਹਾ ਬਣਾਉਂਦਾ। ਤਿੰਨ ਵਾਰੀ ਸੱਟਾਂ ਲੱਗ ਗਈਆਂ। ਆਵੇ ਹੁਣ ਫੇਰ ਡਿੱਗੀ ਸੀ ਤਾਂ ਆਵੇ ਰਗੜ ਲੱਗ ਗਈ, ਤੇ ਹੁਣ ਫੇਰ ਮੈਨੂੰ ਆਂਹਦੀ ਆ ਭਈ ਗੋਡਾ ਪੀੜ ਕਰਦਾ। ਤੇ ਮੈਂ ਕਿਹਾ ਕੋਈ ਨਹੀਂ, ਜਿੱਥੇ ਅੱਗੇ ਲੱਗ ਗਈਆਂ, ਹੁਣ ਕੀ ਪਤਾ ਹੋਰ ਸਾਲ ਆ ਕਿ 2 ਸਾਲ ਆ, ਲੱਗ ਲੈਣ ਦੇ ਭਲੇ ਲੋਕੇ, ਮੈਂ ਕੀ ਕਿਆ ਕਰ ਸਕਦਾ।
ਹਾਂ। ਬਾਪੂ ਜੀ, ਦੇਖ ਰਹੇ ਹਾਂ ਕਿ ਗਰਮੀ ਦਾ ਮੌਸਮ ਵੀ ਹੈ ਤੇ ਨਾ ਕਿਤੇ ਪੱਖਾ ਦੇਖਣ ਨੂੰ ਮਿਲ ਰਿਹਾ, ਨਾ ਕੁਛ ਹੈ। ਅੱਗੋਂ ਸਰਦੀਆਂ ਦਾ ਮੌਸਮ ਆਉਣਾ, ਕਿਸ ਤਰ੍ਹਾਂ ਗੁਜ਼ਾਰਾ ਹੋਵੇਗਾ? ਕਿਉਂਕਿ ਇਸ ਤਰ੍ਹਾਂ ਦੀ ਕੁੱਲੀ ਦੇ ਵਿੱਚ ਤਾਂ ਜਾਨ ਔਖੀ ਹੋ ਜਾਂਦੀ।
ਬਹੁਤ ਪੁੱਤ ਔਖੀ, ਮੈਂ ਤੇ ਦੱਸਿਆ ਸੀ ਰਾਤ, ਇਹਨੂੰ ਝੱਲ ਮਾਰਦਾ, ਇਹਦੀਆਂ ਮੱਖੀਆਂ ਝੱਲਦਾ ਰਹਿੰਦਾ। ਆਪ ਮੈਂ ਮੱਛਰ ਲੜਾ ਲੜਾ ਕੇ ਵੇਖੋ ਬਾਂਹ, ਮੇਰੇ ਢਿੱਡ, ਲੱਤਾਂ ਵੇਖੋ ਤੇ ਮੰਦਾ ਹਾਲ ਤੇ ਬੌਂਕੇ ਦਿਹਾੜਿਆ ਵੇਖ ਲਓ।
ਮੈਂ ਦੇਖ ਰਿਹਾ ਚੱਲਿਆ ਵੀ ਨਹੀਂ ਜਾ ਰਿਹਾ, ਇੱਕ ਵਾਰ ਚੱਲ ਕੇ ਜ਼ਰੂਰ ਦਿਖਾਓ ਸਾਡੇ ਸਰੋਤਿਆਂ ਨੂੰ ਕਿ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਬਾਪੂ ਜੀ ਕੋਲ ਚੱਜ ਨਾਲ ਚੱਲਿਆ ਵੀ ਨਹੀਂ ਜਾਂਦਾ, ਮਗਰ ਤਾਂ ਵੀ ਬੇਬੇ ਦੀ ਜਿਹੜਾ ਸੇਵਾ ਬਾਪੂ ਦਿਲ ਤੇ ਨਾਲ ਕਰ ਰਿਹਾ। ਮਾਤਾ ਜੀ ਗੱਲ ਕਰਨਗੇ ਜੀ?
ਕਰਨਗੇ ਥੋੜ੍ਹੀ ਬਹੁਤੀ।
ਮਾਤਾ, ਕਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ? ਪੁੱਤ ਦੀ ਯਾਦ ਆਉਂਦੀ ਹੈ?
ਬੀਬੀ ਜੀ ਕੋ ਜਿਹੜਾ ਸੁਣਿਆ ਵੀ ਨਹੀਂ ਜਾਂਦਾ, ਜਿਹੜੇ ਹਾਲਾਤ ਹੈ ਇਸ ਤਰ੍ਹਾਂ ਦੇ ਦੇਖਣ ਨੂੰ ਮਿਲੇ ਆ, ਅੱਖਾਂ ਜ਼ਰੂਰ ਨਮ ਹੋ ਜਾਂਦੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖ ਕੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਪੁੱਤ ਜਿਹੜੇ ਕਪੁੱਤ ਹੋਏ ਪਏ ਨੇ, ਕਿਉਂਕਿ ਅੱਜ ਦੀ ਇਸ ਉਮਰ ਦੇ ਵਿੱਚ ਜ਼ਰੂਰ ਮਾਂ ਪਿਓ ਆਸ ਕਰਦਾ ਕਿ ਸਾਡਾ ਪੁੱਤ ਸਾਨੂੰ ਸਾਂਭੇ, ਮਗਰ ਇਸ ਤਰ੍ਹਾਂ ਦੇ ਹਾਲਾਤ ਘਰੋਂ ਹੀ ਕੱਢ ਦੇਣਾ ਅੱਜ ਦੇ ਸਮੇਂ ਦੇ ਵਿੱਚ ਬੜੇ ਮਾੜੀ ਗੱਲ ਹੈ। ਬਾਪੂ ਜੀ, ਜੇ ਕੋਈ NRI ਭਰਾ ਜੇ ਤੁਹਾਡੀ ਮਦਦ ਕਰਨਾ ਚਾਹਵੇ ਤਾਂ ਕਿੱਥੇ ਪਹੁੰਚੇ ਤੁਹਾਡੇ ਕੋਲ?
ਪੁੱਤ ਸ਼ਾਬਾਸ਼, ਇੱਕ ਮਾਂ ਦੇ ਪੋਤਿਆਂ ਦੇ ਜੇ ਉਹ ਭਣੇਵਾਂ ਸੀ, ਉਹ ਭਰਾ ਸੀ, ਜੇ ਉਹਨਾਂ ਸੋਚਿਆ ਵੀ ਹੁਣ ਇਹ ਇਸ ਤਰ੍ਹਾਂ ਕਿਸ ਤਰ੍ਹਾਂ ਗੁਜ਼ਾਰਾ ਪਾ ਕੇ ਕੀ ਖਵਾਵਾਂਗੇ, ਤੁਹਾਡੇ ਤਾਈਂ ਪੁੱਤ ਪਹੁੰਚੇ ਆ। ਸ਼ਾਬਾਸ਼ ਏ ਤੁਹਾਡੇ ਜਿਹੜੇ ਕਿੱਥੋਂ ਕਿੱਥੋਂ ਚੱਲ ਕੇ ਆਏ ਜੇ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਸਾਰੀ ਉਮਰ ਯਾਦ ਕਰਦਾ ਰਹੂੰ ਜਿੰਨਾ ਚਿਰ ਜੀਂਦਾ। ਭਾਈ ਸ਼ਾਬਾਸ਼ ਏ।
ਬਾਪੂ, ਚਿੰਤਾ ਨਾ ਕਰੋ, ਆਪਾਂ ਇੱਥੇ ਪਹੁੰਚੇ ਹਾਂ, ਮਗਰ ਜਿਹੜੇ ਤੁਹਾਡੀ ਮਦਦ ਕਰਨਾ ਚਾਹਣ ਕਿੱਥੇ ਪਹੁੰਚਣ ਇਹ ਦੱਸੋ।
ਇਹ ਪੁੱਤ ਉਹਨਾਂ ਦਾ ਧਿਆਨ ਇਹੋ ਆ ਵੀ ਅਸੀਂ ਪਿੰਡ ਖੜੀਏ, ਪਾ ਕੇ ਤੁਸੀਂ ਅੱਖਾਂ ਮੀਟ ਕੇ ਤਾਂ ਅਸੀਂ ਇੱਥੇ ਕਿ ਨੱਕ ਦੇਣ ਜੋਗੇ ਨਹੀਂ ਰਹਿਣਾ। ਤੇ ਹੁਣ ਤੁਹਾਡੇ ਗਾੜੀ ਤਰਲਾ ਮਾਰਿਆ ਵੀ ਇਹ ਕੋਠਾ ਮਠਾ ਮੇਰਾ ਬਣਾ ਦੇਣ, ਮੈਨੂੰ ਉੱਥੇ ਬੱਤੀ ਦਾ ਉਰਾ ਪਰਾ ਜਿਹਾ ਕੰਮ ਕਰ ਦੇਣ ਤੇ ਮੈਂ ਆਪਣੇ ਘਰ ਜਾਊਂਗਾ। ਇਹ ਮੇਰੀ ਆ ਕੇ ਬਾਂਹ ਤੇ ਕਿਤੇ ਫੜਿਆ ਕਰਨਗੇ ਡਿੱਗੇ ਢੱਠੇ ਦੀ ਇੱਥੇ ਮੈਂ।
ਬਾਪੂ ਜੀ, ਤੁਹਾਡੀ ਜ਼ਰੂਰ ਮਦਦ ਹੋਵੇਗੀ, ਚਿੰਤਾ ਨਾ ਕਰੋ। ਪਿੰਡ ਵਾਸੀ ਜਿਹੜੇ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਇਸ ਦੇ ਪਰਿਵਾਰ ਦੇ ਹਾਲਾਤ ਕੀ ਆ। ਬਾਪੂ ਜੀ, ਇਸ ਪਰਿਵਾਰ ਦੇ ਪਹਿਲਾਂ ਤਾਂ ਹਾਲਾਤ ਦੱਸੋ ਕੀ ਨੇ, ਕਿਉਂਕਿ ਤੁਸੀਂ ਪਿੰਡ ਵਾਸੀ ਹੋ, ਤੁਸੀਂ ਕੋਲ ਰਹਿੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਦਾ ਬੇਨਤੀ ਆ ਵੀ ਬਹੁਤ ਹੀ ਇਹਨਾਂ ਵੀਰਾਂ ਦਾ ਧੰਨਵਾਦ ਵਾ ਇਹ ਇੱਥੇ ਪਹੁੰਚੇ ਇਹਨਾਂ ਬਜ਼ੁਰਗਾਂ ਕੋਲ ਅਤੇ ਇਹਨਾਂ ਨੇ ਬਹੁਤ ਹੀ ਆਣ ਕੇ ਇਹਨਾਂ ਵਿਚਾਰਿਆਂ ਦਾ ਦੇਖਭਾਲ ਕਰਨ ਲੱਗੇ ਆ। ਅਤੇ ਵੇਖੋ ਹੁਣ ਇਹਨਾਂ ਦੇ ਬਾਰੇ ਬੜੀ ਹਾਲਤ ਮਾੜੀ ਇਹਨਾਂ ਦੀ, ਬਹੁਤ ਜ਼ਿਆਦਾ। ਨਾ ਇਹਨਾਂ ਕੋਲ ਬਿਜਲੀ ਆ, ਨਾ ਪੱਖਾ ਵਾ, ਨਾ ਇਹਨਾਂ ਕੋਲ ਕੱਖ ਨਹੀਂ। ਇੱਥੇ ਕਾਫੀ ਚਿਰ ਹੋ ਗਿਆ ਰਹਿੰਦੇ ਨਾ ਕੁੱਲੀ ਦੇ ਵਿੱਚ। ਇਹ ਜ਼ਿਮੀਂਦਾਰ ਨੇ, ਇਹਨਾਂ ਨੂੰ ਇੰਨੀ ਕੁ ਜਗ੍ਹਾ ਇੱਥੇ ਦਿੱਤੀ ਵੀ ਆਪਣਾ ਗੁਜ਼ਾਰਾ ਵਜ਼ਾਰਾ ਕਰੋ। ਘਰ ਇਹਨਾਂ ਕੋਲ ਹੈ ਨਹੀਂ, ਕੋਈ ਥਾਂ ਨਹੀਂ, ਥੱਤਾ ਨਹੀਂ, ਕੱਖ ਨਹੀਂ ਇਹਨਾਂ ਕੋਲ ਵਿਚਾਰਿਆਂ ਕੋਲ। ਮੁੰਡਾ ਉਹ ਨਸ਼ੇ ਕਰਦਾ ਵਾ, ਉਹ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਸਮਝਦਾ ਕੱਖ ਨਹੀਂ ਆ। ਨੂੰਹ ਰਾਣੀ ਪੇਕੇ ਗਈ ਆ, ਉਹ ਆਪਣੇ ਪੁੱਤ ਲੈ ਕੇ ਤੁਸੀਂ ਚੱਲ ਗਈ। ਇਹਨਾਂ ਦਾ ਬਹੁਤ ਮੁਸ਼ਕਿਲ ਜ਼ਿੰਦਗੀ ਜੀਣੀ ਅਤੇ ਇਹ ਬੜੀ ਮਿਹਰਬਾਨੀ ਹੈ ਬਹੁਤ ਹੀ ਚਲੋ ਸੰਗਤ ਦੀ, ਉਹ ਗੁਰੂ ਮਹਾਰਾਜ ਦੀ, ਗੁਰੂ ਨਾਨਕ ਪਾਤਸ਼ਾਹ ਦੀ। ਵਾਹਿਗੁਰੂ ਚਲੋ ਇਹਨਾਂ ਦਾ ਭਲਾ ਕਰੇ, ਚੜ੍ਹਦੀਆਂ ਕਲਾ ਬਖਸ਼ੇ ਚੈਨਲ ਵਾਲਿਆਂ ਦਾ, ਸਾਰੇ ਵੀਰਾਂ ਭਰਾਵਾਂ ਦਾ, ਬਾਕੀ ਉਹਨਾਂ ਵੀਰਾਂ ਦਾ ਵੀ, ਬਾਹਰ ਵਾਲਿਆਂ ਦਾ ਵੀ, ਕਿੱਦਾਂ ਹੋ ਸਕੇ ਮਦਦ।
ਜੀ ਬਿਲਕੁਲ, ਜੇਕਰ ਕੋਈ ਪਹੁੰਚਣਾ ਚਾਹਵੇ, ਇੱਥੇ ਪਹੁੰਚ ਕਰਨਾ ਚਾਹਵੇ, ਕਿੱਥੇ ਪਹੁੰਚੇ ਤੇ ਕੀ ਕੰਟੈਕਟ?
ਹਾਂ ਵੇਖੋ, ਇਹ ਪਿੰਡ ਡੇਅਰੀ ਵਾਲਾ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜੀ।
ਠੀਕ ਆ। ਹਾਂ, ਇਹ ਇੱਥੇ ਬੈਗ 'ਤੇ ਰਹਿੰਦੇ ਬਾਹਰ ਬੰਬੀ 'ਤੇ ਰਹਿੰਦੇ ਆ।
ਜੀ।
ਇੱਥੇ ਆਣ ਕੇ ਇਹਨਾਂ ਨਾਲ ਕੋਈ ਕਨੈਕਟ ਕਰ ਸਕਦਾ, ਇਹਨਾਂ ਦੇ ਫੋਨ ਨੰਬਰ 'ਤੇ ਕਨੈਕਟ ਕਰ ਸਕਦਾ, ਇਹਨਾਂ ਨੰਬਰ ਦੇ ਦੇਣੇ ਤੁਹਾਨੂੰ। ਆਹ ਕਾਪੀ ਨੰਬਰ ਵੀ, ਆਹ ਕਾਪੀ ਨੰਬਰ ਵੀ ਇਹਨਾਂ ਦਾ ਬੋਲਿਓ।
ਜੀ, ਇੱਕ ਵਾਰ ਜ਼ਰੂਰ ਨੰਬਰ ਬੋਲ ਦਿਓ ਜੀ।
ਸਾਧ ਸੰਗਤ ਜੀ, ਆਹ ਬਾਪੂ ਜੀ ਦਾ ਮੋਬਾਈਲ ਨੰਬਰ ਆ 9781153248।
ਜੀ, ਇੱਕ ਵਾਰ ਮੈਂ ਫਿਰ ਤੋਂ ਰਿਪੀਟ ਕਰ ਦਿੰਦਾ, 9781153248। ਇੱਕ ਵਾਰ ਤੁਸੀਂ ਫਿਰ ਰਿਪੀਟ ਕਰ ਦਿਓ ਜੀ।
9781153248।
ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਇੱਕ ਕਾਪੀ ਹੈ ਜਿਹੜੀ ਬਾਪੂ ਜੀ ਦੀ ਕਾਪੀ ਹੈ। ਇੱਕ ਵਾਰ ਜ਼ਰੂਰ ਤਸਵੀਰ 'ਚ ਦੇਖ ਪਾਓ। ਜੋ ਵੀ ਇੱਥੇ ਪਹੁੰਚ ਕਰਨਾ ਚਾਹਵੇ ਜਾਂ ਇੱਥੇ ਪਹੁੰਚਣਾ ਚਾਹਵੇ, ਐਡਰੈਸ ਵੀ ਤੁਹਾਨੂੰ ਮੈਂਸ਼ਨ ਕਰ ਦਿੱਤਾ, ਕੰਟੈਕਟ ਵੀ ਤੁਹਾਨੂੰ ਮੈਂਸ਼ਨ ਕਰ ਦਿੱਤਾ ਤੇ ਬਾਪੂ ਜੀ ਦੀ ਜਿਹੜੀ ਬੈਂਕ ਦੀ ਕਾਪੀ ਹੈ ਉਹ ਵੀ ਤੁਹਾਨੂੰ ਮੈਂਸ਼ਨ ਕਰ ਦਿੱਤੀ ਹੈ। ਤੇ ਹੁਣ ਤੁਸੀਂ ਦੇਖਣਾ, ਸਾਡਾ ਜਿਹੜਾ ਫਰਜ਼ ਸੀ ਇੱਥੇ ਪਹੁੰਚ ਕੇ ਵੀਡੀਓ ਬਣਾਉਣੀ ਤੇ ਤੁਹਾਡੇ ਤੱਕ ਪਹੁੰਚਾਉਣੀ। ਜੇਕਰ ਤੁਸੀਂ ਮਦਦ ਨਹੀਂ ਕਰਨਾ ਚਾਹੁੰਦੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਇੱਥੇ ਮਦਦ ਕਰਨ ਨੂੰ ਪਹੁੰਚਣਾ ਚਾਹਵੇ ਤਾਂ ਪਹੁੰਚ ਸਕਦਾ, ਕਿਉਂਕਿ ਇਸ ਤਰ੍ਹਾਂ ਦੇ ਪਰਿਵਾਰ ਦੇ ਜਿਹੜੇ ਹਾਲਾਤ ਨੇ ਬੜੇ ਖਸਤਾ ਹੋਏ ਨੇ, ਨਰਕ ਭਰੀ ਜ਼ਿੰਦਗੀ ਜੀਉਣ ਨੂੰ ਮਜਬੂਰ ਹੋਏ ਪਏ ਨੇ। ਤਾਂ ਜ਼ਰੂਰ ਕੋਈ ਨਾ ਕੋਈ ਇੱਥੇ ਪਹੁੰਚ ਕਰ ਸਕਦਾ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਨੋਦਾ, summer news, ਅੰਮ੍ਰਿਤਸਰ।